Pro Punjab TV ਉੱਤੇ ਤੁਹਾਡਾ ਸਵਾਗਤ ਹੈ ਤੇ ਮੈਂ ਅਮਨਦੀਪ ਸਿੰਘ ਗੜੀ। ਇਸ ਵੇਲੇ ਦੀ ਖਬਰ ਬਟਾਲਾ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਸਰਹੱਦ ਉੱਤੇ ਡਿਊਟੀ ਕਰਦੇ ਦੋ ਫੌਜੀ ਭਰਾਵਾਂ ਦੇ ਘਰ ਦੇ ਵਿੱਚ ਡਾਕਾ ਮਾਰ ਗਏ ਚੋਰ ਤੇ ਲੱਖਾਂ ਰੁਪਏ ਦਾ ਸਮਾਨ ਲੈ ਕੇ ਚਲੇ ਗਏ, ਸੋਨਾ ਗਹਿਣੇ ਲੈ ਕੇ ਚਲੇ ਗਏ। ਤਾਂ ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਦੇਖ ਸਕਦੇ ਹੋ, ਇਸ ਫੌਜੀ ਜਵਾਨ ਦੇ ਘਰ ਚੋਰੀ ਹੋਈ ਹੈ, ਜਿਸ ਦੇ ਬਾਅਦ ਇਹ ਫੌਜੀ ਜਵਾਨ ਘਰੇ ਛੁੱਟੀ ਤੇ ਆਏ ਤੇ ਪ੍ਰਸ਼ਾਸਨ ਦੇ ਨਾਲ ਵੀ ਫੌਜੀ ਜਵਾਨ ਨੇ ਨਾਰਾਜ਼ਗੀ ਜਤਾਈ ਹੈ ਕਿ ਪ੍ਰੋਪਰ ਕਾਰਵਾਈ ਨਹੀਂ ਕੀਤੀ ਜਾ ਰਹੀ। ਤਾਂ ਤਸਵੀਰਾਂ ਇਸ ਵੇਲੇ ਦੀਆਂ ਬਟਾਲਾ ਦੇ ਪਿੰਡ ਮੀਕੇ ਤੋਂ ਨਿਕਲ ਕੇ ਸਾਹਮਣੇ ਆ ਰਹੀਆਂ, ਜਿੱਥੇ ਦੇ ਦੋ ਫੌਜੀ ਭਰਾ ਨੌਕਰੀ ਕਰਦੇ ਨੇ, ਇੱਕੋ ਹੀ ਜਗ੍ਹਾ ਨੌਕਰੀ ਕਰਦੇ ਨੇ। ਤਾਂ ਪਿੱਛੇ ਉਸ ਦੀ ਘਰ ਦੀ ਸੀ ਇਸ ਫੌਜੀ ਦੀ ਤੇ ਨਾਲ ਹੀ ਉਸ ਦੀ ਮਾਂ ਸੀਗੀ, ਇੱਕ ਨਿੱਕੀ ਜਿਹੀ ਬੱਚੀ ਘਰ ਦੇ ਵਿੱਚ ਰਹਿੰਦੇ ਨੇ। ਤਾਂ ਉੱਥੇ ਜਾ ਕੇ ਜਦੋਂ ਇਹ ਘਰ ਦੇ ਵਿੱਚ ਇਕੱਲੇ ਆਉਂਦੇ ਨੇ ਤਾਂ ਰਾਤ ਨੂੰ ਚੋਰਾਂ ਦੇ ਵੱਲੋਂ ਵੱਡੇ ਕਾਂਡ ਨੂੰ ਅੰਜਾਮ ਦੇ ਦਿੱਤਾ ਜਾਂਦਾ ਹੈ। ਤਾਂ ਇਹਨਾਂ ਫੌਜੀ ਜਵਾਨਾਂ ਦੇ ਘਰ ਚੋਰੀ ਹੋ ਚੁੱਕੀ ਆ। ਤਾਂ ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਘਰ ਦੇ ਵਿੱਚ ਖਿਲਾਰੇ ਪਾ ਕੇ ਗਏ ਨੇ ਇਹ ਚੋਰ, ਬੁਰੇ ਤਰੀਕੇ ਦੇ ਨਾਲ ਚੋਰੀ ਕਰਕੇ ਗਏ ਨੇ, ਸੋਨਾ ਚੋਰੀ ਕਰਕੇ ਲੈ ਗਏ ਨੇ ਇੱਥੋਂ, ਇਸ ਦੇ ਨਾਲ ਨਾਲ ਨਕਦੀ ਚੋਰੀ ਕਰਕੇ ਲੈ ਗਏ ਨੇ ਤੇ ਇਹ ਵੀ ਦੱਸਿਆ ਜਾ ਰਿਹਾ ਕਿ ਦਾਣੇ ਤੱਕ ਘਰ ਦੇ ਵਿੱਚੋਂ ਚੋਰੀ ਕਰਕੇ ਲੈ ਗਏ ਨੇ ਇਹ ਚੋਰ। ਤਾਂ ਇੱਕ ਫੌਜੀ ਜਵਾਨ ਦੇ ਘਰ ਨੂੰ ਨਿਸ਼ਾਨਾ ਬਣਾਇਆ ਗਿਆ ਆ, ਤਾਂ ਚੋਰੀ ਕੀਤੀ ਗਈ, ਜਿੱਥੇ ਫੌਜੀ ਜਵਾਨ ਛੁੱਟੀ ਲੈ ਕੇ ਆਇਆ ਵਾਪਸ ਤਾਂ ਉਸਨੇ ਪੁਲਿਸ ਪ੍ਰਸ਼ਾਸਨ ਦੇ ਕੋਲ ਸ਼ਿਕਾਇਤ ਦਰਜ ਕਰਵਾਈ, ਪਰ ਫੌਜੀ ਜਵਾਨ ਦੇ ਵੱਲੋਂ ਇਤਰਾਜ਼ ਜਤਾਇਆ ਗਿਆ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਾਰਵਾਈ ਨਹੀਂ ਕੀਤੀ ਜਾ ਰਹੀ ਹੈ। ਤਾਂ ਬੈੱਡ ਦੇਖ ਸਕਦੇ ਹੋ, ਟੈਚੀਆਂ ਦੇਖ ਸਕਦੇ ਹੋ, ਸਾਰੇ ਕੱਪੜੇ ਖਿਲਾਰ ਦਿੱਤੇ ਗਏ, ਬੁਰੇ ਤਰੀਕੇ ਦੇ ਨਾਲ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤਾਂ ਇਹ ਤਸਵੀਰਾਂ ਬਟਾਲਾ ਤੋਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਦੋ ਭਰਾ ਦੋਵੇਂ ਇੱਕੋ ਹੀ ਯੂਨਿਟ ਦੇ ਵਿੱਚ ਇੱਕ ਜਗ੍ਹਾ ਨੌਕਰੀ ਕਰਦੇ ਨੇ, ਤਾਂ ਉੱਥੇ ਹੀ ਇਹ ਇਹਨਾਂ ਦੇ ਘਰੇ ਇਹਨਾਂ ਦੀ ਮਾਂ ਆ, ਇਸ ਫੌਜੀ ਦੀ ਘਰਵਾਲੀ ਆ ਤੇ ਇੱਕ ਨਿੱਕੀ ਜਿਹੀ ਬੱਚੀ ਆ। ਤਾਂ ਘਰ ਦੇ ਵਿੱਚ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿ ਇੱਕ ਫੌਜੀ ਦਾ ਘਰ ਵੀ ਚੋਰਾਂ ਦੇ ਵੱਲੋਂ ਨਹੀਂ ਬਖਸ਼ਿਆ ਗਿਆ, ਬੁਰੇ ਤਰੀਕੇ ਦੇ ਨਾਲ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਲੱਖਾਂ ਰੁਪਈਆ ਕੈਸ਼ ਲੈ ਕੇ ਇਹ ਚੋਰ ਫਰਾਰ ਹੋ ਗਏ। ਤਾਂ ਉੱਥੇ ਹੀ ਦੂਸਰੇ ਪਾਸੇ ਕਈ ਤੋਲੇ ਜਿਹੜਾ ਸੋਨਾ ਘਰ ਦੇ ਵਿੱਚ ਮਿਹਨਤ ਦੇ ਨਾਲ ਫੌਜੀ ਦੇ ਵੱਲੋਂ ਬਣਾਇਆ ਗਿਆ ਸੀਗਾ, ਉਹ ਵੀ ਸਾਰਾ ਸਮਾਨ ਚੁੱਕ ਕੇ ਫਰਾਰ ਹੋ ਗਏ। ਬੈੱਡ ਤੋਂ ਲੈ ਕੇ ਅਲਮਾਰੀ ਤੱਕ ਕੱਲੀ ਕੱਲੀ ਚੀਜ਼ ਨੂੰ ਬੁਰੇ ਤਰੀਕੇ ਦੇ ਨਾਲ ਖਿਲਾਰਾ ਪਾ ਦਿੱਤਾ ਗਿਆ। ਤਾਂ ਇਹ ਵੀ ਦੱਸਿਆ ਜਾ ਰਿਹਾ ਕਿ ਦੋ ਘਰ ਨੇ ਇਹਨਾਂ ਫੌਜੀਆਂ ਦੇ, ਦੋ ਘਰ ਨੇ, ਜਿੱਥੇ ਇੱਕ ਘਰ ਦੇ ਵਿੱਚ ਇੱਕ ਪਰਿਵਾਰ ਇਕੱਠੇ ਹੋ ਕੇ ਰਹਿ ਰਹੇ ਸੀ। ਇੱਕ ਪਾਸੇ ਮਾਂ ਜਿਹੜੀ ਫੌਜੀ ਦੀ ਮਾਂ ਤੇ ਉਸਦੀ ਨੂੰਹ ਆ ਤੇ ਨਿੱਕੀ ਜਿਹੀ ਬੱਚੀ, ਉਹ ਇੱਕ ਘਰ ਦੇ ਵਿੱਚ ਸੀਗੇ, ਦੂਸਰਾ ਘਰ ਖਾਲੀ ਸੀਗਾ। ਉਸ ਘਰ ਦੇ ਵਿੱਚ ਇਹਨਾਂ ਚੋਰਾਂ ਦੇ ਵੱਲੋਂ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਘਰ ਦੇ ਵਿੱਚੋਂ ਦਾਣੇ ਤੱਕ ਚੋਰੀ ਕਰਕੇ ਲੈ ਗਏ ਤੇ ਹੋਰ ਵੀ ਕਾਫੀ ਸਾਰਾ ਸਮਾਨ ਇਹ ਚੋਰ ਚੋਰੀ ਕਰਕੇ ਲੈ ਗਏ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਜਿੱਥੇ ਇੱਕ ਸਰਹੱਦ ਤੇ ਨੌਕਰੀ ਕਰਦੇ ਫੌਜੀ ਜਵਾਨ ਦੇ ਘਰ ਚੋਰੀ ਹੋਈ ਹੈ। ਤਾਂ ਕੀ ਕਹਿਣਾ ਇਸ ਮਾਮਲੇ 'ਚ ਉਸ ਫੌਜੀ ਜਵਾਨ ਦਾ, ਉਹ ਵੀ ਸੁਣਾਉਂਦੇ ਚੱਲਦੇ ਹਾਂ।
ਮੈਂ ਫੌਜ ਦੇ ਵਿੱਚ ਹੌਲਦਾਰ ਦੀ ਪੋਸਟ 'ਤੇ ਹਾਂ ਅਤੇ ਮੈਂ MP ਵਿੱਚ ਸਾਗਰ ਮੇਰੀ ਡਿਊਟੀ ਆ ਅਤੇ ਮੇਰੇ ਮਿਸਿਜ ਕਿਤੇ ਗਏ ਹੋਏ ਸੀ ਮਾਇਕੇ ਆਪਣੇ ਅਤੇ ਪਿੱਛੋਂ ਇਹ ਮਤਲਬ ਹਾਦਸਾ ਹੋਇਆ ਜਿਹੜਾ। ਮੇਰੇ ਬੱਚੇ ਦੋਨੋਂ ਸੈਨਿਕ ਸਕੂਲ ਕਪੂਰਥਲਾ 'ਚ ਪੜ੍ਹਦੇ ਆ। ਇੱਥੇ ਮੇਰੀ ਮਿਸਿਜ ਅਤੇ ਮੇਰੀ ਛੋਟੀ ਬੇਟੀ ਔਰ ਮੇਰੇ ਮਦਰ ਰਹਿੰਦੇ ਆ। ਮੇਰੇ ਮਦਰ ਮਤਲਬ ਦੂਸਰੇ ਘਰ ਚਲੇ ਗਏ। ਮੇਰਾ ਬ੍ਰਦਰ, ਅਸੀਂ ਦੋਨੋਂ ਇੱਕ ਹੀ ਯੂਨਿਟ ਦੇ ਵਿੱਚ ਹਾਂ, ਦੋਨੋਂ ਫੌਜੀ ਹਾਂ। ਅਤੇ ਮਗਰੋਂ ਮਤਲਬ ਰਾਤ ਨੂੰ ਇਹ ਕਾਰਵਾਈ ਹੋਈ ਚੋਰਾਂ ਦੀ।
ਕਿਹੜੇ ਪਿੰਡ ਕਾਰਵਾਈ ਹੋਈ, ਕਿੱਥੇ ਰਹਿੰਦੇ?
ਪਿੰਡ ਮੀਕੇ ਆ ਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਥਾਣਾ ਘੁਮਾਣ ਆ ਜੀ।
ਜੀ।
ਅਤੇ ਮੈਂ ਜਦੋਂ ਮੇਰੀ ਮਿਸਿਜ ਨੇ ਮੈਨੂੰ ਇਨਫੋ ਕੀਤਾ ਕਿ ਮਤਲਬ ਆਹ ਕਾਰਵਾਈ ਹੋ ਗਈ, ਘਰੇ ਚੋਰੀ ਦੀ ਵਾਰਦਾਤ ਹੋ ਗਈ ਆ, ਅਤੇ ਮੈਂ ਆਪਣੇ ਡਿਪਾਰਟਮੈਂਟ ਤੋਂ ਛੁੱਟੀ ਲੈ ਕੇ ਆਪਣੇ ਘਰੇ ਆਇਆ, ਪੁਲਿਸ ਕੰਪਲੇਂਟ ਕੀਤੀ, ਲੇਕਿਨ ਪੁਲਿਸ ਪ੍ਰਸ਼ਾਸਨ ਵੱਲੋਂ ਮੇਰੀ ਕੋਈ ਸੁਣਵਾਈ ਨਹੀਂ ਕੀਤੀ ਗਈ।
ਕਿੰਨੀ ਕੁ ਚੋਰੀ ਹੋਈ ਚੋਰ ਕੀ ਕੀ ਲੱਗਾ?
ਚੋਰੀ ਤਕਰੀਬਨ 2.5 ਲੱਖ, 2.5 ਤੋਲੇ ਸੋਨਾ, ਇੱਕ ਬੱਚੇ ਦਾ ਲੈਪਟੋਪ ਸੀ ਅਤੇ ਮਤਲਬ ਇੱਕ ਇਨਵੇਟਰ, ਬੈਟਰਾ, ਬਾਕੀ ਇੱਥੋਂ ਤੱਕ ਕਿ ਘਰੋਂ ਦਾਣੇ ਵੀ ਚੁੱਕ ਕੇ ਲੈ ਗਏ। ਲੇਕਿਨ ਕੋਈ ਇੱਥੇ ਮੇਰੇ ਨਾਲ ਕੋਈ ਮੇਰੀ ਹੈਲਪ ਨਹੀਂ ਹੋਈ, ਮਤਲਬ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਮੈਨੂੰ ਨਿਆਂ ਨਹੀਂ ਦਵਾਇਆ ਗਿਆ। ਅਤੇ ਮੈਂ ਇਹੀ ਚਾਹੁੰਦਾ ਕਿ ਜਲਦ ਤੋਂ ਜਲਦ ਪੁਲਿਸ ਪ੍ਰਸ਼ਾਸਨ ਜਿਹੜਾ ਜਾਗੇ ਅਤੇ ਆਪਣਾ ਕਾਰਵਾਈ ਕਰੇ ਔਰ ਉਹ ਜੋ ਲੁਟੇਰੇ ਉਹਨਾਂ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਬਾਕੀ ਮੈਂ ਫੌਜ ਦੇ ਵਿੱਚ ਰਹਿ ਕੇ ਸਰਹੱਦ ਦੀ ਰੱਖਿਆ ਕਰ ਰਹੇ। ਅਸੀਂ ਫੌਜੀ ਜਵਾਨ ਹਾਂ, ਦੋਨੇ ਬ੍ਰਦਰ, ਫਾਦਰ ਸਾਡੇ ਐਕਸਪਾਇਰ ਹੋ ਚੁੱਕੇ ਨੇ ਅਤੇ ਮਤਲਬ ਅਸੀਂ ਜਿਹੜਾ ਆਪਣਾ ਪਰਿਵਾਰ ਹੈ ਇਹ ਪੁਲਿਸ ਪ੍ਰਸ਼ਾਸਨ ਦੇ ਉੱਤੇ ਮਤਲਬ ਛੱਡਿਆ ਹੋਇਆ ਕਿ ਚਲੋ ਸਾਡੇ ਘਰ ਪਰਿਵਾਰ ਸੇਫ ਆ, ਚਲੋ ਸਾਡੀ ਪੰਜਾਬ ਪੁਲਿਸ ਆ, ਸਾਡੇ ਘਰ ਸੇਫ ਆ। ਲੇਕਿਨ ਮਤਲਬ ਜਿੱਥੋਂ ਤੱਕ ਮੈਨੂੰ ਲੱਗ ਰਿਹਾ ਕਿ ਸਾਡਾ ਘਰ ਸੇਫ ਨਹੀਂ ਆ। ਇਸ ਕਰਕੇ ਮੈਂ ਅਗਰ ਮੈਨੂੰ ਇਨਸਾਫ ਨਹੀਂ ਮਿਲਿਆ ਤਾਂ ਮੈਂ ਆਪਣੀ ਡਿਊਟੀ ਤੋਂ ਰਿਜ਼ਾਈਨ ਕਰ।